कोमल है, कमजोर नहीं तू, शक्ति का नाम ही नारी है। जग को जीवन देने वाली मौत भी तुझसे हारी है। कोमल है, कमजोर नहीं तू।
ਇਹ ਆਪਾਂ ਜਿੰਨੀਆਂ ਸਾਹਮਣੇ ਵੂਮਨ ਦੇਖ ਰਹੇ ਹਾਂ, ਇਹ ਸਾਰੀਆਂ, ਇੱਕ ਸ਼ਾਰਟ ਜਿਹੀ ਪੋਇਮ ਯਾਦ ਕਰਨਾ, ਇਹ ਸਾਰੀਆਂ ਐਮਪਾਵਰਡ ਵੂਮਨ। ਕਿਹੜੀਆਂ? ਐਮਪਾਵਰਡ ਵੂਮਨ। ਇਹਦੇ ਵਿੱਚੋਂ ਐਮਪਾਵਰਡ ਕੌਣ ਹੁੰਦਾ? ਐਮਪਾਵਰਡ ਉਹ ਹੁੰਦਾ ਹੈ ਜਿਹੜਾ ਆਪਣੇ ਫੈਸਲੇ ਆਪ ਲੈਣ ਦੀ ਹਿੰਮਤ ਰੱਖਦਾ ਹੋਵੇ, ਉਹ ਐਮਪਾਵਰਡ ਹੁੰਦਾ। ਐਮਪਾਵਰਡ ਕੱਲੀਆਂ ਵੂਮਨ ਨਹੀਂ ਹੁੰਦੀਆਂ, ਐਮਪਾਵਰਡ ਮੈਨ ਵੀ ਹੁੰਦੇ ਨੇ। One of the unique lady of woman empowerment ਦੇ ਵਿੱਚ, ਇਹਦੇ ਵਿੱਚ ਆਪਾਂ ਇੱਕ ਇਹ ਲੇਡੀ ਲੈ ਕੇ ਆਏ ਆ, ਲਤਾ ਮੰਗੇਸ਼ਕਰ, ਹਨਾ? ਲਤਾ ਮੰਗੇਸ਼ਕਰ ਤੋਂ ਜ਼ਿਆਦਾ ਵਧੀਆ ਗਾਣ ਵਾਲਾ ਹਾਲੀ ਤੱਕ ਕਾਗਜ਼ੀ ਰਿਕਾਰਡ ਦੇ ਵਿੱਚ ਕੋਈ ਨਹੀਂ ਹੈਗਾ। ਹੋ ਸਕਦਾ ਹੋਈਆਂ ਹੋਣ, ਪਰ ਇਸ ਤੋਂ ਵਧੀਆ ਗਾਣ ਵਾਲੀ ਕੋਈ ਨਹੀਂ ਹੋਈ। ਇਹਦੀ ਐਮਪਾਵਰਡ ਕੀ ਹੈਗੀ, ਇਹ ਵੀ ਤੁਹਾਨੂੰ ਮੈਂ ਸਮਝਾਣਾ। ਇਹ ਲੇਡੀ ਜਿਹੜੀ ਆ, ਇਹ ਲਤਾ ਮੰਗੇਸ਼ਕਰ, ਤੁਹਾਨੂੰ ਪਤਾ ਇਹਦੀ ਐਜੂਕੇਸ਼ਨ ਕਿੰਨੀ ਹੈ? ਸਿਰਫ ਚਾਰ ਜਮਾਤਾਂ ਪਾਸ। ਇਹ ਚਾਰ ਜਮਾਤਾਂ ਪਾਸ ਲੇਡੀ ਪੂਰੇ ਹਿੰਦੁਸਤਾਨ ਦੀਆਂ ਯੂਨੀਵਰਸਿਟੀਆਂ ਦੀ ਥੀਸਿਸ ਦਾ ਇੱਕ ਮਸਲਾ ਹੈਗਾ, ਪਤਾ ਨਹੀਂ ਕਿੰਨੇ ਥੀਸਿਸ ਲਿਖੇ ਜਾ ਚੁੱਕੇ ਆ। ਹੁਣ ਕਾਰਨ ਸੁਣੋ ਕੀ ਹੈ। ਕਾਰਨ ਇਹ ਹੈ ਕਿ ਇਹ ਲੇਡੀ ਇੱਕ ਗਰੀਬ ਬ੍ਰਾਹਮਣ ਦੇ ਘਰ ਪੈਦਾ ਹੁੰਦੀ ਹੈ। ਇਹ ਆਪਣੇ ਛੋਟੇ ਭੈਣ ਭਰਾਵਾਂ ਨੂੰ ਪਾਲਣ ਵਾਸਤੇ ਸ਼ਾਦੀ ਵੀ ਨਹੀਂ ਕਰਦੀ ਤੇ ਉਹਨਾਂ ਦੀ ਜ਼ਿੰਦਗੀ ਬਣਾ ਦਿੰਦੀ ਆ। ਉਹ ਸਾਰੇ ਭੈਣ ਭਰਾ ਜਿਹੜੇ ਨੇ, ਉਹ ਸੰਗੀਤ ਲਾਈਨ ਦੇ ਵਿੱਚ ਆ ਜਾਂਦੇ ਨੇ। ਇਹਦਾ ਤੁਹਾਨੂੰ ਪਤਾ ਕਿ ਇਹ ਹੈਗੀ ਤੇ ਇੰਡੀਅਨ ਹੈ, ਪਰ ਇਹਨੇ ਕੰਮ ਕਿਹਦੇ ਵਾਸਤੇ ਕੀਤਾ? ਅਮਰੀਕਾ ਵਾਸਤੇ, ਨਾਸਾ ਵਾਸਤੇ ਕੰਮ ਕਰਨ ਕੀਤਾ ਇਹਨੇ, ਕਲਪਨਾ ਚਾਵਲਾ ਨੇ। ਇਹਦੇ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਆ? ਇਹ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਆਮ ਤੌਰ ਤੇ ਪਿੰਡ ਦੀਆਂ ਔਰਤਾਂ ਇੱਕੋ ਪਿੰਡ 'ਚ ਜੰਮਦੀਆਂ ਨੇ ਤੇ ਉਸੇ ਨਾਲ ਦੇ ਪਿੰਡ 'ਚ ਵਿਆਹ ਕੇ ਉੱਥੇ ਹੀ ਮਰ ਜਾਂਦੀਆਂ ਨੇ। ਇਹ ਬਹੁਤ ਵੱਡੀ ਸੱਚਾਈ ਹੈ ਜਿਹੜੀ ਤੁਹਾਨੂੰ ਮੈਂ ਦੱਸਣ ਡਿਆ। ਹੁਣ ਜਿਵੇਂ ਅੱਜ ਤੁਸੀਂ ਜਾ ਰਹੇ ਹੋ, ਪੀਐਮਸੀ ਸਕੂਲ ਬਣਿਆ, ਤੁਸੀਂ ਬੱਸਾਂ 'ਚ ਬਹਿ ਕਦੀ ਕਿਤੇ ਜਾ ਰਹੇ, ਕਦੀ ਕਿਤੇ ਜਾ ਰਹੇ ਹੋ, ਨਹੀਂ ਤੇ ਬੱਚੇ ਇੱਕੋ ਪਿੰਡ ਤੱਕ ਹੀ ਸੀਮਤ ਰਹਿ ਜਾਂਦੇ ਸੀ, ਠੀਕ ਹੈ? ਪਰ ਇਹ ਲੜਕੀ ਜਿਹਦਾ ਨਾਮ ਕਲਪਨਾ ਚਾਵਲਾ ਸੀਗਾ, ਇਹ ਅੰਤਰਿਕਸ਼ ਤੱਕ ਗਈ, ਜਿੱਥੇ ਇਨਸਾਨ ਆਦਮੀ ਵੀ ਨਹੀਂ ਪਹੁੰਚ ਸਕੇ ਬਹੁਤ ਸਾਰੇ, ਠੀਕ ਹੈ? ਇਹ ਉੱਥੋਂ ਤੱਕ ਗਈ। ਸੋ ਜਿੰਨੇ ਵੀ ਬੱਚੇ ਇੱਥੇ ਬੈਠੇ ਨੇ, ਭਾਵੇਂ ਮੇਲ ਨੇ ਭਾਵੇਂ ਫੀਮੇਲ ਨੇ, ਇੱਕ ਗੱਲ ਯਾਦ ਰੱਖਣਾ ਆਪਾਂ ਇੱਥੋਂ ਅੱਜ ਮਤਲਬ ਕੀ ਸਮਝਣਾ? ਐਮਪਾਵਰਡ। ਐਮਪਾਵਰਡ ਕੌਣ ਹੁੰਦਾ ਹੈ? ਜਿਹੜਾ ਆਪਣੇ ਫੈਸਲੇ ਆਪ ਲੈਣ ਦੀ ਹਿੰਮਤ ਰੱਖਦਾ ਹੈ ਉਹ।
Later, she also earned her P H D in aerospace engineering. She was married to the flight instructor Sir Jean Pierre Harrison. She was selected by NASA for training as an astronaut in nineteen ninety-four. Her sky is not the limit, it's just the beginning. Thank you and having a very uh, woman, happy Women's Day.
I am honored to speak about Doctor Kiran Bedi, a true inspiration and a symbol of courage and leadership. She is India's first female I P S officer and a pioneer in police reform. Born
Despite facing numerous challenges and criticisms, her hard work and determination paid off when she became the first Indian woman to win a gold medal in wrestling at the Commonwealth, Commonwealth Games.
ਜਾਣਦੇ ਹੋ ਕਿ ਹਰ ਸਾਲ ਅੱਠ ਮਾਰਚ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾਂਦਾ ਹੈ। ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਇਸ ਪਵਿੱਤਰ ਮੌਕੇ ਤੇ ਮੈਂ ਤੁਹਾਡੇ ਨਾਲ ਸਭ ਨੂੰ ਕੁਝ ਗੱਲਾਂ ਸਾਂਝੀਆਂ ਕਰਨ ਲਈ ਹਾਜ਼ਰ ਹੋਈ ਹਾਂ। ਅੱਜ ਦਾ ਦਿਨ ਸਾਨੂੰ ਉਹਨਾਂ ਸਾਰੀਆਂ ਮਹਾਨ ਔਰਤਾਂ ਨੂੰ ਯਾਦ ਕਰਵਾਉਂਦਾ ਹੈ, ਜਿਨ੍ਹਾਂ ਨੇ ਆਪਣੀ ਮਿਹਨਤ, ਦ੍ਰਿੜ ਇੱਛਾ ਸ਼ਕਤੀ ਅਤੇ ਅਟੁੱਟ ਹੌਸਲੇ ਨਾਲ ਸੰਸਾਰ ਵਿੱਚ ਆਪਣੀ ਵੱਖਰੀ ਪਛਾਣ ਬਣਾਈ ਹੈ।
Kom is an iconic Indian boxer from Manipur known as Magnificent Mary. Born in nineteen eighty-two, she has made a significant mark in the world of boxing. Mary Kom is a six-time world champion. She won a bronze medal at, at the two thousand twelve London Olympics.
She has entertained and inspired millions of people for many years. Born on September twenty-eighth, nineteen twenty-eight in Indore, she has worked extensively in various
को महिला दिवस पर कविता सुनाने जा रही हूँ। मैं अबला नादान नहीं हूँ, दबी हुई पहचान नहीं हूँ। मैं स्वाभिमान से जीती हूँ, रखती अंदर खुदारी हूँ। मैं आधुनिक नारी हूँ। पुरुष प्रधान जगत में मैंने अपना लोहा मनवाया। जो काम मर्द करते आए, हर काम वो करके दिखलाया।
कोमल है, कमजोर नहीं तू, शक्ति का नाम ही नारी है। जग को जीवन देने वाली, मौत भी तुझसे हारी है।
ਵੂਮਨ ਇੰਪਾਵਰਮੈਂਟ ਡੇ ਦੇ ਉੱਪਰ ਅੱਜ ਅਸੀਂ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਮਿਡ ਡੇ ਮੀਲ ਵਰਕਰਸ ਦੇ ਨਾਲ, ਜਿਨ੍ਹਾਂ ਦੀ ਬਹੁਤ ਲੰਬੇ ਸਮੇਂ ਤੋਂ ਔਰ ਬੜੇ ਦਿਲੋਂ ਹੋ ਕੇ ਸਾਡੇ ਸਕੂਲ ਦੇ ਅੰਦਰ, ਇਸ ਸਿਸਟਮ ਦੇ ਅੰਦਰ ਸੇਵਾ ਨਿਭਾ ਰਹੇ ਹਨ। ਇਹਨਾਂ ਦੀਆਂ ਕੀ ਫੀਲਿੰਗਸ ਹਨ ਇਸ ਸੇਵਾ ਨੂੰ ਲੈ ਕੇ, ਆਓ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੈਡਮ, ਤੁਹਾਡੇ ਕੀ ਟਾਈਮਿੰਗਸ ਰਹਿੰਦੇ ਨੇ ਮਿਡ ਡੇ ਮੀਲ ਨੂੰ ਲੈ ਕੇ?
ਸਕੂਲ ਦੀ ਟਾਈਮਿੰਗ ਸਾਡੇ ਅੱਧਾ ਘੰਟਾ ਪਹਿਲਾਂ ਅਸੀਂ ਆਉਣਾ, ਅੱਧਾ ਘੰਟਾ ਬਾਅਦ ਵਿੱਚ ਜਾਣਾ।
ਹਮ। ਅੱਛਾ, ਤੇ ਮੈਮ, ਤੁਹਾਨੂੰ ਕਿੱਦਾਂ ਦਾ ਫੀਲ ਹੁੰਦਾ ਹੈ ਇੱਦਾਂ ਮਤਲਬ ਮਿਡ ਡੇ ਮੀਲ ਬਣਾ ਕੇ?
ਹਾਂਜੀ।
ਸਾਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਸਾਨੂੰ ਕਹਿੰਦੇ ਆ ਕਿ ਤੁਸੀਂ ਬਹੁਤ ਵਧੀਆ ਬਣਾਉਂਦੇ ਜੇ, ਬੜੇ ਤਰੀਕੇ ਨਾਲ ਨਿਭਾਉਂਦੇ ਜੇ, ਬੱਚਿਆਂ ਨੂੰ ਬੜੇ ਪਿਆਰ ਨਾਲ ਵੀ ਰੋਟੀ ਵਰਤਾਉਂਦੇ ਜੇ।
ਵੀ ਮਿਲਦੀ ਆ ਉਹਨਾਂ ਦਾ ਖਾਣਾ ਬਣਾ ਕੇ, ਕਿਉਂਕਿ ਸਾਡੇ ਪਿੰਡ ਦੇ ਹੀ ਆਪਣੇ ਬੱਚੇ ਨੇ।
ਹਾਂਜੀ।
ਸਮਾਂ ਲੱਗਦਾ ਤੁਹਾਨੂੰ ਇਹ ਸਾਰਾ ਪ੍ਰੋਸੈਸ ਕਰਨ ਵਾਸਤੇ ਔਰ ਕਿੰਨੇ ਸਟੂਡੈਂਟ ਦਾ ਤੁਸੀਂ ਖਾਣਾ ਬਣਾਉਂਦੇ ਹੋ?
ਮੈਡਮ, ਅਸੀਂ ਬਹੁਤ ਬੱਚਿਆਂ ਦਾ ਖਾਣਾ, ਦੋ ਢਾਈ ਸੌ ਬੱਚੇ ਦਾ ਖਾਣਾ ਬਣਦਾ ਸਾਡਾ। ਕੱਟਣ 'ਚ ਬਹੁਤ ਟਾਈਮ ਲੱਗਦਾ ਸਾਨੂੰ ਤੇ ਕੱਟ ਵੱਢ ਬਹੁਤ ਆ,
ਮਿਹਨਤ ਸਾਡੀ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਸਾਡੀ ਮਿਹਨਤ ਆ।
ਹਾਂਜੀ, ਆਟਾ ਲਗਭਗ ਵੀਹ ਦੇ ਵੀਹ ਪੱਚੀ ਕਿੱਲੋ ਵੀ ਬਣਦਾ ਏ।
ਵੀਹ ਪੰਜੀ ਕਿੱਲੋ ਆਟਾ ਬਣਾਈਦਾ ਵਾ ਸਾਰਾ।
ਹਾਂਜੀ।
ਤੇ ਬ ਹਾਂਜੀ,
ਤੇ ਅਗਰ ਕੋਈ ਬਾਹਰੋਂ ਵੀ ਆ ਜਾਏ ਤਾਂ ਤੁਸੀਂ ਕੀ?
ਤੇ ਉਹ ਵੀ ਸਾਡੇ ਖਾਂਦੇ ਜੀ,
ਉਹਨਾਂ ਦੀ ਵੀ ਬਣਾ, ਉਹ ਵੀ ਸਾਡੇ
ਹਾਂਜੀ, ਅਸੀਂ ਉਹਨਾਂ ਨੂੰ ਵੀ
ਉਹਨਾਂ ਨੂੰ ਵੀ ਖਾਣਾ ਖਵਾਉਂਦੇ ਹਾਂ।
ਬਣਾਉਣੀ ਪੈਂਦੀ ਸਾਨੂੰ, ਉਹਨਾਂ ਨੂੰ ਵੀ ਖਾਣਾ ਖਵਾਉਣਾ ਪੈਂਦਾ ਸਾਨੂੰ।
ਸਬਜ਼ੀ ਕਿੰਨੀ ਕੁ ਕੱਟਦੇ ਹੋ?
ਸਬਜ਼ੀ ਅਸੀਂ ਵੀਹ ਪੰਜੀ ਕਿੱਲੋ ਤੋਂ ਵੀ ਜ਼ਿਆਦਾ ਕੱਟਦੇ ਹਾਂ ਤੇ ਫਟਾਫਟ ਸਾਨੂੰ ਹੁੰਦਾ ਵੀ ਕਰ ਲਈਏ ਫਟਾਫਟ ਬਣਾ ਕੇ ਦਵਾ ਦਵ ਬੱਚਿਆਂ ਨੂੰ
ਵੀਹ ਪੱਚੀ ਕਿੱਲੋ ਦੇ ਲਗਭਗ ਸਬਜ਼ੀ ਕੱਟਦੇ ਬਣਾਉਂਦੇ।
ਇਸ ਟਾਈਮ ਅਸੀਂ ਖਾਣਾ
ਦਈਏ ਵੀ।
ਖਾਣਾ ਬਣਾ ਲੈਣਾ।
ਤਿਆਰ ਕਰਕੇ ਬੱਚਿਆਂ ਨੂੰ ਖਵਾ ਦਿੰਦੇ ਹਾਂ।
ਉਹ ਖਵਾਉਣਾ ਵਾ ਅਸੀਂ।
ਔਰ ਖਾਣਾ ਖਵਾਉਣ ਤੋਂ ਬਾਅਦ ਮੈਨੂੰ ਲੱਗਦਾ ਕਿ ਪੂਰੇ ਬਰਤਨਾਂ ਨੂੰ
ਹਾਂਜੀ,
ਹਾਂਜੀ, ਪੂਰੇ
ਸੰਭਾਲਣਾ
ਫਿਰ ਅਸੀਂ
ਬਰਤਨ ਵੀ,
ਕਰਨਾ,
ਮਾਂਜਣਾ ਹੁੰਦਾ, ਸਾਫ਼
ਹਾਂਜੀ।
ਉਹ ਜਿਹੜੀ ਤੁਹਾਡੀ ਇੱਕ ਐਕਸਟਰਾ ਜ਼ਿੰਮੇਵਾਰੀ ਜਿਹੜੀ ਉਹ ਬਣ
ਕਰਕੇ ਰੱਖਣੇ ਹੁੰਦੇ ਆ।
ਹਾਂਜੀ।
ਹਾਂਜੀ, ਬਹੁਤ ਜ਼ਿੰਮੇਵਾਰੀ ਹੁੰਦੀ ਸਾਡੀ।
ਜਾਂਦੀ ਹੈ, ਹੈ ਨਾ? ਔਰ ਬਹੁਤ ਵੱਡੀ ਤੁਹਾਡੀ ਭੂਮਿਕਾ ਹੈ।
ਸਾਰਾ ਇੱਕ
ਔਰ ਜਦੋਂ ਇਹ ਸਕੂਲ ਦਾ ਸਾਰਾ ਪ੍ਰੋਸੈਸ ਤੁਸੀਂ ਕਰਕੇ ਘਰ ਜਾਂਦੇ ਹੋ ਵਿਹਲੇ ਹੋ ਕੇ, ਤਾਂ ਘਰ ਜਾ ਕੇ ਤੁਹਾਨੂੰ ਕਿੰਨੀ ਕੁ ਥਕਾਨ ਮਹਿਸੂਸ ਹੁੰਦੀ ਹੈ? ਕਿੱਦਾਂ ਦਾ ਮਤਲਬ ਸਰੀਰਕ ਜਿਹੜਾ ਤੁਹਾਡਾ?
ਮੈਡਮ, ਜਾਂਦਿਆਂ ਤਾਂ ਅਸੀਂ ਵੀ ਆਪਣਾ ਥੱਕ ਜਾਈਦਾ, ਜਾ ਕੇ
ਬਹੁਤ ਥੱਕ ਜਾਂਦੇ ਆ ਸਾਰਾ ਦਿਨ।
ਜਾਂਦੇ ਤੇ ਲੰਮੇ ਪੈ ਜਾਂਦੇ ਬੈੱਡ ਦੇ ਉੱਤੇ, ਸਭ ਪਤਾ ਲੈ ਕੇ ਫੇਰ ਘਰ ਦਾ ਵੀ ਕਰਨਾ ਹੁੰਦਾ।
ਲੰਮੇ ਪੈ ਜਾਣਾ ਹੁੰਦਾ ਵਾ ਬਹੁਤ। ਫੇਰ ਘਰ ਦਾ ਰਾਤ ਨੂੰ ਕਰਨਾ ਹੁੰਦਾ ਸਾਰਾ ਕੁਛ ਅਸੀਂ ਆਪਣਾ।
ਤੇ ਲੋਕੀ ਆਖ ਦਿੰਦੇ ਸਾਨੂੰ ਕੀ ਸੌ ਰੁਪਈਆ ਤੁਹਾਡੀ ਦਿਹਾੜੀ ਆ ਤੇ ਤੁਸੀਂ ਖੱਪ ਖੱਪ ਮਰਦੀਆਂ, ਬਹੁਤ ਕੰਮ।
ਬਹੁਤ ਸੌ ਰੁਪਈਆ ਦਿਹਾੜੀ ਆ ਤੁਹਾਡੀ, ਤੁਸੀਂ ਖੱਪ ਖੱਪ ਕੇ ਮਰਦੀਆਂ ਤੇ ਨਾ ਕੋਈ
ਤੇ ਸਰਕਾਰ ਸਾਡਾ ਵੀ ਖਿਆਲ ਕਰੇ ਥੋੜਾ ਬਹੁਤਾ, ਕਿਤੇ ਸਾਡੇ ਵੱਲ ਵੀ ਵੇਖਣ ਵੀ ਇਹਨਾਂ ਦੀ ਵੀ ਇੰਨੀ ਮਿਹਨਤ ਆ, ਤੇ ਗਰੀਬਾਂ ਦਾ ਕਿਉਂ ਖੂਨ ਨਿਚੋੜਨ ਦੇ, ਇਹਨਾਂ ਦੀ ਵੀ
ਖਿਆਲ ਕਰੇ। ਅਸੀਂ ਵੀ ਕੋਈ ਸਾਡੇ ਵੱਲ ਵੀ ਵੇਖਣ ਵੀ ਇੰਨੀ ਮਿਹਨਤ ਹੈ ਇਹਨਾਂ ਦੀ ਬਹੁਤ।
ਮਿਹਨਤ ਤਾਂ
ਤਨਖਾਹ ਵਧਾਈਏ।
ਹਾਂਜੀ।
ਵਾਕਿਆ 'ਚ ਹੀ ਬਹੁਤ ਜ਼ਿਆਦਾ ਹੈ। ਮੈਂ ਡੇਲੀ ਸਕੂਲ ਵਿੱਚ ਸਾਡਾ ਇਹਨਾਂ ਨਾਲ ਅ, ਜਦੋਂ ਅ, ਹੁੰਦਾ ਆਪਸ ਦੇ ਵਿੱਚ ਤਾਲਮੇਲ, ਤਾਂ ਮੈਂ ਦੇਖਦੀ ਹਾਂ ਕਿ ਉਸੇ ਮੁਸਕਾਨ ਦੇ ਨਾਲ, ਕੋਈ ਇਹਨਾਂ ਦੇ ਚਿਹਰੇ 'ਤੇ ਹੁੰਦਾ ਨਹੀਂ ਹੈ, ਬੜੇ ਪ੍ਰੇਮ ਦੇ ਨਾਲ, ਮੈਡਮ ਜੀ ਜੇ ਤੁਸੀਂ ਖਾਣਾ ਤੁਸੀਂ ਵੀ ਖਾ ਲਓ।
ਹਾਂ,
ਤਾਂ ਬਹੁਤ ਵੱਡਾ ਦਿਲ ਹੈ ਇਹਨਾਂ ਦਾ, ਬੜੀ ਮਿਹਨਤ ਹੈ। ਔਰ ਵਾਕਿਆ 'ਚ ਹੀ ਹੋਰ ਤੁਸੀਂ ਕੀ ਕੁਛ ਕਹਿਣਾ ਚਾਹੋਗੇ ਆਂਟੀ ਤੁਸੀਂ?
ਅਸੀਂ ਸਿਰਫ ਇਹੀ
ਬੋਲ ਜਸਬੀਰ।
ਮਿਡ ਡੇ ਮੀਲ
ਕਹਿਣਾ ਚਾਹੁੰਦੇ ਹਾਂ ਕਿ ਸਾਡੀ ਮਿਹਨਤ ਵਾ ਜਿਹੜੀ ਸਾਨੂੰ ਪੂਰੀ ਦਿੱਤੀ
ਹਾਂ, ਸਾਡੀ
ਹਾਂ,
ਜਾਵੇ, ਪੂਰੀ
ਪੂਰੀ ਮਿਹਨਤ ਦੇ ਦਿੱਤੀ ਜਾ,
ਮਿਹਨਤ ਦੀ ਸਾਨੂੰ।
ਮਿਹਨਤ ਸਾਨੂੰ ਦਿੱਤੀ ਜਾਵੇ, ਕਿਉਂਕਿ ਸਾਡੀ ਮਿਹਨਤ ਬਹੁਤ ਜ਼ਿਆਦਾ ਹੈ।
ਮਿਲਣੀ ਵੀ ਚਾਹੀਦੀ ਹੈ ਵੈਸੇ।
ਹਾਂਜੀ, ਤੇ ਪੈਸੇ ਬਹੁਤ ਘੱਟ ਨੇ ਕੋਈ ਸਾਨੂੰ।
ਕਿਉਂਕਿ ਸਾਨੂੰ ਦੁੱਖ ਤਕਲੀਫ ਵੀ ਆਉਂਦੇ ਆ ਤੇ ਫਿਰ ਸਾਨੂੰ ਸਰਕਾਰ।
ਤਾਂ ਇਹ ਹੈ ਸਾਡੇ ਮਿਡ ਡੇ ਮੀਲ ਜਿਹੜੇ ਵਰਕਰਸ ਨੇ, ਜਿਹੜੇ ਤਹਿ ਦਿਲ ਤੋਂ ਬੜੇ ਖੁਸ਼ੀ ਦੇ ਨਾਲ ਡੇਲੀ ਉੱਠ ਕੇ ਸਾਡੇ ਬੱਚਿਆਂ ਦੇ ਲਈ ਖਾਣਾ ਬਣਾਉਂਦੇ ਹਨ। ਤਾਂ ਇਹ ਹੈ ਉਹਨਾਂ ਦੇ ਫੀਲਿੰਗਸ।
ਸਕੂਲੀ ਵਿਭਾਗ ਹੈ, ਉਹਦੇ ਵਿੱਚ ਮਿਡ ਡੇ ਮੀਲ ਇੱਕ ਬੜਾ ਖਾਸ ਕੰਪੋਨੈਂਟ ਬਣਿਆ ਹੈ, ਜਿਹਦੇ ਵਿੱਚ ਇਸ ਵੇਲੇ ਪੰਜਾਬ 'ਚ ਲੱਖਾਂ ਬੱਚੇ ਜਿਹੜੇ ਨੇ ਉਹ ਪੇਟ ਭਰ ਕੇ ਰੋਟੀ ਖਾ ਕੇ ਜਾਂਦੇ ਨੇ, ਪਰ ਉਹ ਰੋਟੀ ਜਿਹੜੀ ਬਣਦੀ ਹੈ ਇਹਨਾਂ ਦੀ ਬਦੌਲਤ ਬਣਦੀ ਹੈ।
ਪਰ ਕੀ ਹੈ ਕਿ ਜਿਹੜੀ ਔਰਤ ਫੀਲਡ ਵਿੱਚ ਆ ਜਾਂਦੀ ਹੈ, ਇੱਕ ਵਿਭਾਗ ਵਿੱਚ ਆ ਜਾਂਦੀ ਹੈ, ਉਹ ਆਲਰੇਡੀ ਐਮਪਾਵਰਡ ਹੁੰਦੀ ਹੈ। ਪਰ ਐਮਪਾਵਰਡ ਹੋਣ ਦੇ ਨਾਲ ਨਾਲ ਫਾਈਨੈਂਸ਼ੀਅਲ ਸਟਰੋਂਗ ਹੋਣਾ ਵੀ ਇੱਕ ਇਸ਼ੂ ਹੁੰਦਾ ਹੈ। ਸੋ ਠੀਕ ਹੈ ਜੀ, thank you very much. ਇਹ ਨੀਤੂ ਜੀ ਸਨ, ਇਹ ਬੱਬੀ ਜੀ ਸਨ ਤੇ ਇਹ ਸਖੀ ਜੀ ਸਨ, ਜਿਹੜੇ ਸਾਡੇ ਸਕੂਲ ਦੇ ਵਿੱਚ ਮਿਡ ਡੇ ਮੀਲ ਦੀਆਂ ਸੇਵਾਵਾਂ ਨਿਭਾਉਂਦੇ ਨੇ। ਇਹ ਜਸਬੀਰ ਜੀ ਨੇ। ਸੋ ਇਸ ਤਰੀਕੇ ਦੇ ਨਾਲ ਪੰਜਾਬ ਦੇ ਹਜ਼ਾਰਾਂ ਸਕੂਲਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਇਹ ਔਰਤਾਂ ਜਿਹੜੀਆਂ ਨੇ ਮਿਡ ਡੇ ਮੀਲ ਵਰਕਰ ਦੇ ਤੌਰ ਤੇ ਕੰਮ ਕਰ ਰਹੀਆਂ ਨੇ। ਇਹਨਾਂ ਦੇ ਬਾਰੇ ਵਿੱਚ ਸੋਚਣਾ ਇੱਕ ਜ਼ਰੂਰੀ ਵਿਸ਼ਾ ਬਣਦਾ ਹੈ। ਧੰਨਵਾਦ, thank you.
ਨਾਰੀ ਦਾ ਮਾਨ ਰੱਬ ਦੀ ਪੂਜਾ, ਨਾਰੀ ਦਾ ਮਾਨ ਰੱਬ ਦੀ ਪੂਜਾ, ਨਾਰੀ ਦਾ ਮਾਨ ਰੱਬ ਦੀ ਪੂਜਾ, ਨਾਰੀ ਦਾ ਮਾਨ ਰੱਬ ਦੀ ਪੂਜਾ। ਨਾਰੀ ਤੇਰੀ ਉੱਚੀ ਸ਼ਾਨ, ਨਾਰੀ ਤੂੰ ਕੁਦਰਤ ਦਾ ਮਾਨ, ਨਾਰੀ ਤੇਰੀ ਉੱਚੀ ਸ਼ਾਨ, ਨਾਰੀ ਤੂੰ ਕੁਦਰਤ ਦਾ ਮਾਨ, ਨਾਰੀ।